ਬਾਈ ਜੀ, ਸਾਡੇ ਦੇਸ਼ ਦੇ ਰਖਵਾਲੇ ਜੋ ਫੌਜੀ ਵੀਰ ਛੁੱਟੀ ਤੇ ਆਏ ਸਨ, ਉਹ ਤਣਾਅਪੂਰਨ ਸਥਿਤੀ ਹੋਣ ਦੇ ਕਾਰਨ ਉਹਨਾਂ ਨੂੰ ਵਾਪਸ ਬੁਲਾਇਆ ਗਿਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਬਲਦੇਵ ਸਿੰਘ, ਸਾਬਕਾ sarpanch ਖੁਖਰਾਣਾ। ਮੈਂ ਸਾਰੇ ਫੌਜੀ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਉੱਥੇ ਪਹਿਲਾਂ ਵੀ ਲੜਾਈ ਲੜ ਰਹੇ ਆ ਤੇ ਜਿਹੜੇ ਛੁੱਟੀ ਆਏ ਸੀ ਉਹ ਵੀ ਆਪਦੇ ਬਾਲ ਬੱਚਾ ਛੱਡ ਕੇ ਦੁਬਾਰਾ ਬੈਰਕਾਂ 'ਚ ਪਹੁੰਚ ਗਏ ਆ। ਪਰ ਮੈਨੂੰ ਤਾਂ ਇਹ ਵੀ ਸੁਣਨ 'ਚ ਆਇਆ ਵੀ ਜਿਹੜੇ ਦੋ ਦੋ ਤਿੰਨ ਚਾਰ ਮਹੀਨਿਆਂ ਤੋਂ ਜਾਂ ਛੇ ਮਹੀਨਿਆਂ ਤੋਂ ਆਪਣੀ ਪੈਨਸ਼ਨ ਲੈ ਕੇ ਆਏ ਸੀ, ਉਹਨਾਂ ਨੂੰ ਵੀ ਉਹਨਾਂ ਨੇ ਵਾਪਸ ਬੁਲਾ ਲਿਆ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਕ ਵਾਰੀ ਵੀ ਜਵਾਬ ਨਹੀਂ ਦਿੱਤਾ, ਦੇਸ਼ ਵਾਸਤੇ ਤਤਪਰ ਖੜ੍ਹੇ ਆ, ਤੇ ਉਹ ਉਦੋਂ ਉਹ ਵੀ ਬੈਰਕਾਂ 'ਚ ਪਹੁੰਚ ਗਿਆ ਤੇ ਆਪਦਾ ਲੜਾਈ ਲੜਨ ਲਈ ਤਿਆਰ ਹੈ।
sarpanch ਸਾਹਿਬ, ਪੰਜਾਬ ਸਰਕਾਰ ਬਾਰੇ ਆਪਾਂ ਕੋਈ ਗੱਲ ਕਰੀਏ, ਪੰਜਾਬ ਸਰਕਾਰ ਨੇ ਪਾਣੀਆਂ ਦੇ ਮੁੱਦੇ ਤੇ ਆਪਣਾ ਸਟੈਂਡ ਸਪਸ਼ਟ ਕੀਤਾ, ਉਸ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਾਰੀਆਂ ਸਰਕਾਰਾਂ ਤੋਂ ਵੱਧ ਉੱਠ ਕੇ, ਪਹਿਲੀਆਂ ਸਰਕਾਰਾਂ ਨਾਲੋਂ ਵੀ ਉੱਪਰ ਉੱਠ ਕੇ ਉਹਨੇ ਸਟੈਂਡ ਲਿਆ। ਤੇ ਮੈਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰਦਾ ਕਿ ਭਗਵੰਤ ਮਾਨ ਦੇ ਇਸ ਮਸਲੇ ਤੇ ਉਹਦੇ ਨਾਲ ਡਟ ਕੇ ਖੜ੍ਹ ਕੇ ਪਹਿਰਾ ਦਿਓ ਤੇ ਆਪਾਂ ਆਪਣੇ ਪੰਜਾਬ ਦਾ ਪਾਣੀ ਬਚਾਈਏ।
ਪੰਜਾਬ ਸਰਕਾਰ ਕਦੋਂ ਪਾਣੀ ਦੇ ਰਹੀ ਹੈ, ਕਿੰਨੇ ਕੁ ਦਿਨਾਂ ਤੱਕ?
ਪੰਜਾਬ ਇਹ ਸੁਣਨ ਚ ਆਇਆ ਵੀ ਪੰਜਾਬ ਸਰਕਾਰ ਪੰਦਰਾਂ ਤੋਂ ਵੀਹ ਦਿਨ ਤੋਂ ਫਿਰ ਦੁਬਾਰਾ ਜਿਹੜਾ ਹਰਿਆਣੇ ਦਾ ਪਾਣੀ ਬਣਦਾ ਉਹਦਾ ਉਹਨੂੰ ਦੇਣ ਨੂੰ ਤਿਆਰ ਆ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਦਸਾਂ ਦਿਨਾਂ ਵਿੱਚ ਕੀ ਅਹਿਮਤ ਆ ਗਈ ਸੀ ਕਿ ਸਰਕਾਰ ਨੇ, ਸੈਂਟਰ ਸਰਕਾਰ ਨੇ ਦਵਾ ਦਵਾ ਅਧਿਕਾਰੀ ਬਦਲ ਕੇ ਤੇ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ। ਪਰ ਅੱਗੇ ਵੀ ਬਹੁਤ ਜੇ ਜ਼ਿਆਦਾ ਜੰਗਾ ਜੰਗ ਪੰਜਾਬ 'ਚ ਅੱਤਵਾਦ ਆਇਆ ਤਾਂ ਪਾਣੀ ਕਰਕੇ ਹੀ ਆਇਆ ਸੀ। ਤੇ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਕਿਤੇ ਦੁਬਾਰਾ ਨਾ ਸਾਨੂੰ ਉਸ ਮੋਰਚੇ 'ਚ ਖੜ੍ਹੇ ਕਰ ਦਿਆ ਜੋ ਅਸੀਂ ਚਾਹੁੰਦੇ ਨਹੀਂ ਲੜਾਈ ਕਰਨਾ, ਹੀ ਸ਼ਾਂਤੀ ਚਾਹੁੰਦੇ ਹਾਂ, ਤੇ ਜੋ ਮ ਪਾਣੀ ਦਾ ਮਸਲਾ ਉਹ ਬਹਿ ਕੇ ਹੱਲ ਕੀਤਾ ਜਾਵੇ।
sarpanch ਸਾਹਿਬ, ਜੇਕਰ ਆਪਾਂ ਆਪਣੇ ਹਲਕੇ ਮੋਗੇ ਦੀ ਗੱਲ ਕਰੀਏ, ਹਲਕੇ ਮੋਗੇ ਦੇ ਵਿਕਾਸ ਕਾਰਜਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਫਿਰ ਭਗਵੰਤ ਸਿੰਘ ਮਾਨ ਦੀ ਬਹੁਤ ਬਹੁਤ ਉਹਨਾਂ ਦੀ ਮੈਂ ਮਿਹਰਬਾਨੀ ਕਰਦਾ ਜਿਨ੍ਹਾਂ ਦੀ ਰਹਿਨਮਾਈ ਹੇਠ ਸਾਡੇ ਹਲਕੇ ਮੋਗੇ ਤੋਂ ਬੀਬੀ ਅਮਨਦੀਪ ਕੌਰ ਅਰੋੜਾ, ਜਿਹੜੇ ਕਿ ਬਹੁਤ ਸਾ ਅਗਾਂਹ ਵਧੂ ਸੋਚਦੇ ਆ ਤੇ ਸਾਡੇ ਹਰੇਕ ਪਿੰਡ ਜਾ ਕੇ, ਹਰੇਕ ਸ਼ਹਿਰ, ਹਰੇਕ ਮੁਹੱਲੇ ਜਾ ਕੇ ਉਹ ਹਰੇਕ ਵਾਰਡ ਦਾ ਕੰਮ ਕਰਵਾ ਰਹੇ ਆ। ਤੇ ਜੇ ਮੈਂ ਮੈਂ ਚਾਰ ਪੁਆਇੰਟਾਂ 'ਤੇ ਗੱਲ ਕਰਨੀ ਆ, ਜਿਹੜਾ ਸਭ ਤੋਂ ਪਹਿਲਾਂ ਸਾਡਾ ਕਿਸਾਨਾਂ ਦਾ ਮੁੱਦਾ ਹੁੰਦਾ ਪਾਣੀ ਦਾ। ਉਹਨਾਂ ਨੇ ਪਾਣੀ ਵਾਸਤੇ ਬਹੁਤ ਤਕੜੇ ਉਪਰਾਲੇ ਕੀਤੇ ਆ। ਦੋ ਤਿੰਨ ਸਾਡੇ ਹਲਕੇ 'ਚ ਕੱਸੀਆਂ ਨਵੀਆਂ ਵੀ ਬਣ ਕੇ ਤਿਆਰ ਹੋ ਗਈਆਂ। ਅੱਜ ਤੱਕ ਜਿੱਥੇ ਤੀਹ ਸਾਲਾਂ 'ਚ ਪਾਣੀ ਨਹੀਂ ਗਿਆ ਸੀ, ਪਿਛਲੇ ਸਾਲ ਵੀ ਉੱਥੇ ਪਾਣੀ ਆ ਰਿਹਾ, ਤੇ ਐਤਕੀ ਤਾਂ ਉਦੋਂ ਵੀ ਵੱਧ ਪਾਣੀ, ਅੱਗੇ ਨਾਲੋਂ ਵੀ ਵੱਧ ਪਾਣੀ ਆਊਗਾ। ਜੇ ਦੂਸਰੀ ਗੱਲ ਕਰਾਂ ਮੈਂ ਪੜ੍ਹਾਈ ਦੀ, ਤਾਂ ਬਹੁਤ ਸੋਹਣੇ ਸਾਡੇ ਹਲਕੇ 'ਚ ਐਮੀਨੈਂਸ ਸਕੂਲ ਬਣਵਾਏ ਆ ਐਮ ਐਲ ਏ ਸਾਹਿਬ ਨੇ, ਜਿਨ੍ਹਾਂ 'ਚ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ। ਸਰਕਾਰੀ ਸਕੂਲਾਂ 'ਚ ਅੱਗੇ ਨਾਲੋਂ ਬੱਚਿਆਂ ਦੀ ਆਮਦ ਵਧੀ ਹੈ, ਤੇ ਮੈਂ ਇਹ ਆਸ ਕਰਦਾ ਕਿ ਗਰੀਬਾਂ ਦੇ ਬੱਚੇ ਫ੍ਰੀ ਵਿੱਦਿਆ ਉੱਥੋਂ ਹਾਸਲ ਕਰਕੇ ਚੰਗੀ ਉੱਚ ਵਿੱਦਿਆ ਪ੍ਰਾਪਤ ਕਰਨਗੇ।
ਜੇ ਉਦੋਂ ਤੀਜੀ ਗੱਲ ਮੈਂ ਕਰਾਂ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ ਕਿ ਬਿਜਲੀ ਪਿਛਲੇ ਸਾਲ ਵੀ ਬਹੁਤ ਦਿੱਤੀ ਸੀ, ਐਤਕੀ ਤਾਂ ਬਿਨਾਂ ਕੱਟ ਲਗਾਏ ਤੋਂ ਸਾਨੂੰ ਬਿਜਲੀ ਹੁਣ ਹੀ ਝੋਨਾ ਲਾਉਣ ਤੋਂ ਪਹਿਲਾਂ ਹੀ ਮਿਲ ਰਹੀ ਹੈ, ਜਿਹੜੀ ਕਿ ਭਲਾ ਥੋੜ੍ਹੀ ਵੀ ਦੇ ਦੇਣ ਤਾਂ ਵੀ ਸਰਦਾ ਸੀ, ਪਰ ਸਾਨੂੰ ਹੁਣ ਵੀ ਅੱਠ ਘੰਟੇ ਬਿਜਲੀ ਮਿਲਦੀ ਹੈ। ਅਤੇ ਸਾਰੇ ਜ਼ਿਮੀਂਦਾਰਾਂ ਨੇ ਆਪਦੀ, ਕਿਸੇ ਨੇ ਮੂੰਗੀ ਬੀਜਣੀ ਆ, ਮੱਕੀ ਬੀਜਣੀ ਆ, ਕੋਈ ਪੱਠੇ ਬੀਜਣੇ ਆ, ਉਹਨਾਂ ਨੂੰ ਪਾਣੀ ਦੀ ਕੋਈ ਦਿੱਕਤ ਨਹੀਂ ਆ ਰਿਹਾ। ਦੂਜਾ, ਕੱਸੀਆਂ ਦੀ ਸਾਡੀ ਸਾਰੀ ਏ ਟੂ ਜ਼ੈਡ ਸਫਾਈ ਇੱਦੂ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਹੋ ਰਹੀ ਹੈ, ਬਹੁਤ ਜ਼ੋਰਾਂ 'ਤੇ ਚੱਲ ਰਹੀ ਹੈ, ਸਾਰੀਆਂ ਕੱਸੀਆਂ ਖਾਲਿਆਂ ਦੀ ਸਫਾਈ ਹੋ ਗਈ ਹੈ।
ਤੁਹਾਡੇ ਵੱਲੋਂ ਜਦੋਂ ਤੁਸੀਂ sarpanch ਸੀ, ਬਹੁਤ ਵੱਡੇ ਤਰੀਕੇ ਨਾਲ ਵਿਕਾਸ ਕਾਰਜ ਕਰਵਾਏ ਗਏ ਪਿੰਡ ਦੇ ਵਿੱਚ। ਅੱਜ ਪਿੰਡ ਖੁਖਰਾਣਾ ਦੇ ਵਿਕਾਸ ਕਾਰਜਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਕਰਾ ਰਹੇ ਹੋ?
ਸਾਡੇ ਸਾਡੇ ਪਿੰਡ ਦੇ ਵਿਕਾਸ ਕਾਰਜ ਜੀ, ਜੋ ਪੈਸਾ ਸਾਨੂੰ ਮਿਲਿਆ ਸੀ ਅਸੀਂ ਉਹ ਲਾ ਰਹੇ ਹਾਂ। ਇੱਕ ਤਾਂ ਖੇਡ ਗਰਾਊਂਡ ਦੇ ਵਿੱਚ ਬਣਾਇਆ ਅਸੀਂ, ਟਰੈਕ ਬਣਾਇਆ, ਉਹ ਬਣ ਗਿਆ। ਉਸ ਤੋਂ ਬਾਅਦ ਹੁਣ ਛੱਪੜ ਦੇ ਵਿੱਚ ਸਾਡੀ ਉਹ ਦੂਸਰਾ ਸਾਨੂੰ ਥਾਪਰ ਮਾਡਲ ਛੱਪੜ ਮਿਲਿਆ, ਅਸੀਂ ਉਹ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਅਤੇ ਅਸੀਂ ਜਲਦੀ ਅਸੀਂ ਜਲਦੀ ਉਹਦਾ ਕੰਮ ਸ਼ੁਰੂ ਕਰਵਾਵਾਂਗੇ ਐਮ ਐਲ ਏ ਸਾਹਿਬ ਨੂੰ ਬੁਲਾ ਕੇ।
ਆਉਣ ਵਾਲੇ ਹੋਰ ਕੀ ਵਿਕਾਸ ਕਾਰਜਾਂ ਦੀਆਂ ਗਤੀਵਿਧੀਆਂ ਤੁਹਾਡੇ ਧਿਆਨ 'ਚ?
ਪਿੰਡ ਦੇ ਵਿੱਚ ਲਾਈਟਾਂ ਲੂਟਾਂ ਪੂਰੀਆਂ ਲਵਾਤੀਆਂ ਜੀ। ਹੁਣ ਸਾਡੀ ਇਹੀ ਆ ਵੀ ਪਿੰਡ ਨੂੰ ਪੂਰਾ ਸਾਫ਼ ਸੁਥਰਾ ਰੱਖਣਾ ਅਤੇ ਉਹ 'ਚ ਬੂਟੇ ਲਾਉਣੇ ਆ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ।
ਇਹ ਸਨ ਸਾਬਕਾ sarpanch ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਦੇਵ ਸਿੰਘ ਜੀ ਖੁਖਰਾਣਾ।